ਭਜੀ ਕਿੰਨਾ ਆਪਣਾ ਹੋਰ ਕੀ ਗੱਲ ਹੋਈ ਹੈ ਮੈਂ ਇਹ ਸੇ ਜਾਂਚਿਆ ਦੂਤੀ ਵਾਰਾ ਮੈਨੂੰ ਮੈਸੇਜ ਮਿਲਿਆ ਹੈਗਾ ਇਦਾਂ ਕਰਕੇ 7 ਨੰਬਰ ਸਿਰ ਨੇੜੇ ਬਸਟਾਂ ਤੇ ਐਕਸੀਡੈਂਟ ਹੋਇਆ ਸੀ ਮੁਕੇ ਤੇ ਪੁੱਛਿਆ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਐ ਸੂਟੀ ਚ ਵੱਜੀ ਐ ਉਹਨੇ ਤੇ ਫੋਨ ਲੜੀਆਂ ਵਗਰਾ ਜਿਹੜਾ ਗੱਡੀ ਦਾ ਡਰਾਈਵਰ ਹੀ ਉਹ ਫੜ ਲਿਆ ਤੇ ਸਾਨੂੰ ਇਹਨੇ ਪਤਾ ਲੱਗਾ ਕਿ ਜਿਹੜੀ ਲੇਡੀ ਐ ਉਹਦੀ ਡੈਥ ਹੋ ਚੁਕੀ ਐ ਲੇਡੀ ਕਿੱਥੋਂ ਦੀ ਰਹਿਣ ਵਾਲੀ ਹੋ ਬੰਦਲ ਇਹਨਾਂ ਨਹੀਂ ਆ ਇਹ ਪਤਾ ਲੱਗਾ ਹੁਣ ਜਾ ਹਸਪਤਲ ਜਾ ਰਿਹਾ ਮੈਂ ਜਾ ਕੇ ਪਤਾ ਕਰਦਾ ਤੇ ਦੇ ਨਾ ਬੰਦ। ਇਹ ਨਾ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲੱਦੇ ਆ। ਤੇ ਇੱਕ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ ਸਬਜੀ ਮੰਡੀ ਲੈ ਕੇ ਆ ਰਹੇ। ਮੰਡੀ ਉਹ ਤੋਂ ਸਬਜੀ ਲੈ ਕੇ ਆ ਰਹੇ ਸੀ। ਸਾਈਡ ਤੋਂ ਥਾਰ ਵਾਲੇ ਟੱਕਰ ਮਾਰ ਕੇ ਉਹਦੀ ਉੱਤੇ ਉਹਨ ਦਾ ਸਪੋਰਟ ਹੀ ਜੋ ਵੀ ਸੀ ਸਾਨੂੰ ਹਾਂਜੀ ਤੇ ਥਾਰ ਥਾਰ ਦੀ ਹਾਲਤ ਹੀ ਬਹੁਤ ਸਕੂਟਰੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਤੇ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਕੋਲ ਜਿਹ ਲੋਕ ਦੇ ਆਸਪਾਸ ਪੁੱਛਿਆ ਉਹ ਕਹਿੰਦੋ ਕੋ ਚੱਲਿਆ ਵੀ ਨਹੀਂ ਸੀ ਜਾ ਰਿਹਾ। ਉਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਲੋਕਾਂ ਨੇ ਫੜ ਕੇ ਪੁਲਸ ਦੇ ਹਵਾਲੇ ਹਾਂਜੀ ਲੋਕਾਂ ਨੇ ਫੜ ਕੇ ਉਹਨੂੰ ਪੁਲਸ ਦੇ ਹਵਾਲੇ ਕਰਿਆ ਹਾਂਜੀ ਤੇ ਜਿਹੜਾਂ ਦੀ ਜੈਥ ਹੋਈ ਹੈ ਉਹਨਾਂ ਦਾ ਨਾਮ ਕੀ ਹੈ ਇਹਨਾਂ ਦਾ ਨਾਮ ਪਰਮਜੀਤ ਕੋਹਰ ਹੈ ਪਰਮਜੀਤ ਕੋਹਰ ਹੈ ਤੇ ਕੋ ਨਾਲ ਦੀ 14 ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਰਹਿੰਦੇ ਸੀ ਕੀ ਕਰਦੇ ਸੀ ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ ਮੇਰੇ ਦੂਜੇ ਭੂਆ ਜੀ ਉਹਨਾਂ ਦੀ ਡਾਇਲਿਸਿਸ ਚੱਲਦੀ ਹੈ ਸਾਰਾ ਖਰਚਾ ਇਹ ਹੀ ਉਠਾਉਂਦੇ ਸੀ ਇਹ ਕੀ ਕਰਦੇ ਹਾਂਜੀ ਇਹ ਟੀਚਰ ਸੀਗੇ ਸੰਨ ਰਤਨ ਸਾਗਰ ਪਬਲਿਕ ਸਕੂਲ ਵਿੱਚ ਪ੍ਰਾਈਵੇਟ ਹਾਂਜੀ ਪਿਕ ਮੀ ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਜੇ ਹਾਂਜੀ ਉਹ ਕੀ ਮੰਗਤ ਦਿਓ ਮੰਗ ਇਨਸਾਫ ਦੀ ਕਰਦੇ ਆ ਜੀ ਹੋਰ ਕੁਝ ਨਹੀਂ ਉਹਨੂੰ ਸਜ਼ਾ ਹੋਣੀ ਚਾਹੀਦੀ ਆ 30 ਮਿੰਟ ਤੋਂ ਹੋ ਗਏ ਮੈਡਮ ਇਹ ਥਾੜ ਦਾ ਡਰਾਈਵਰ